ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾਣਾਂਗੇ ਜੀ ਕਿਸ ਪੈਰ ਨਾਲ ਮਤਲਬ ਆਪਾਂ ਲੈਸ ਲਗਾ ਸਕਦੇ ਹਾਂ। ਇਹ ਡਬਲ ਪੈਰ ਨਾਲ ਤਾਂ ਮਤਲਬ ਪੈਰ ਜਿਹੜਾ ਲੱਗਿਆ ਹੁੰਦਾ ਉਹਦੇ ਨਾਲ ਨਹੀਂ ਲਗਾਈ ਜਾ ਸਕਦੀ। ਤੇ ਇਸ ਤਰ੍ਹਾਂ ਸਾਨੂੰ ਇਹ ਪੈਰ ਚੇਂਜ ਕਰਨਾ ਤੇ ਸਿੰਗਲ ਪੈਰ ਆਪਾਂ ਨੂੰ ਹੋਰ ਖਰੀਦਣਾ ਪੈਂਦਾ ਲੈਸ ਲਗਾਉਣ ਵਾਸਤੇ। ਤੇ ਇਹਨੂੰ ਆਪਾਂ ਚੇਂਜ ਕਰ ਦਾਂਗੇ ਜੀ, ਜਿਹੜਾ ਆਪਣੇ ਪਹਿਲਾਂ ਲੱਗਿਆ ਹੋਇਆ ਪੈਰ, ਇਸ ਤਰ੍ਹਾਂ ਆਪਾਂ ਇਹਨੂੰ ਸਿੰਗਲ ਪੈਰ। ਇਹ ਦੋ ਦੋ ਤਰ੍ਹਾਂ ਦਾ ਮਿਲਦਾ ਹੈ ਜੀ, ਲੈਫਟ ਵੀ ਰਾਈਟ ਵੀ, ਲਗਾ ਅਸੀਂ ਦੋਨਾਂ ਨਹੀਂ ਸਕਦੇ ਆ ਵੈਸੇ। ਇਹ ਲਓ ਜੀ, ਆਪਾਂ ਕੱਸ ਦਿੱਤਾ ਸਿੰਗਲ ਪੈਰ ਵਾਲਾ ਤੇ ਇਹਦੇ ਨਾਲ ਆਸਾਨੀ ਨਾਲ ਲੱਗ ਜਾਂਦੀ ਹੈ ਲੈਸ। ਆ ਦੇਖੋ, ਹੁਣ ਲੈਸ ਮੈਂ ਅਟੈਚ ਕਰ ਰੱਖੀ ਹੈ ਗਲੇ ਤੇ, ਇਸ ਤਰ੍ਹਾਂ ਪਿੰਨ ਲਾ ਕੇ ਬਿਲਕੁਲ। ਇਹ ਤੋਂ ਪਹਿਲਾਂ ਲਾਈਨਿੰਗ ਲਾ ਕੇ ਉਸ ਦੇ ਉੱਪਰ ਆਪਾਂ ਅਟੈਚ ਕਰ ਲਿਆ ਸੀ ਗਲਾ ਗਲੇ ਨੂੰ ਪਿੰਨਾਂ ਨਾਲ, ਪਿੰਨ ਲਾ ਕੇ ਲੈਸ। ਤੇ ਇਹ ਹੁਣ ਆਪਾਂ ਮਸ਼ੀਨ ਨਾਲ ਇਹਨੂੰ ਅਟੈਚ ਕਰ, ਦੇਖੋ ਆਰਾਮ ਨਾਲ ਚੱਲ ਰਹੀ ਹੈ ਮਸ਼ੀਨ। ਨਹੀਂ ਤਾਂ ਜੇ ਆਪਾਂ ਉਸੇ ਤਰ੍ਹਾਂ ਦਾ ਪੈਰ ਲਾ ਕੇ ਰੱਖਦੇ ਤਾਂ ਮੋਤੀ ਵੀ ਚੜ੍ਹਦੇ ਨੇ ਜਾਂ ਮਤਲਬ ਸੂਈ ਟੁੱਟ ਜਾਂਦੀ ਹੈ, ਬਹੁਤ ਪ੍ਰੋਬਲਮ ਆਉਂਦੀ ਹੈ। ਇਸ ਲਈ ਇਹ ਸਿੰਗਲ ਪੈਰ ਲਾ ਕੇ ਲੈਸ ਲਗਾਓ। ਤੇ ਨਵੇਂ ਸਿੱਖਣ ਵਾਲੇ ਬੱਚੇ ਵੀਡੀਓ ਜ਼ਰੂਰ ਦੇਖੋ, ਭੈਣਾਂ ਵੀ ਦੇਖਣ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ ਪਸੰਦ ਆਈ ਹੋਵੇ ਤਾਂ। ਇਸ ਤਰ੍ਹਾਂ ਪਹਿਲੀ ਲਾਈਨ ਆਪਾਂ ਆਰਾਮ ਦੇ ਨਾਲ ਸਾਰਾ ਅਟੈਚ ਕਰ ਦਾਂਗੇ। ਇਹ ਆਪਾਂ ਸ਼ਰਾਰਾ ਸੂਟ ਦਾ ਗਲਾ ਬਣਾ ਰਹੇ ਹਾਂ ਜੀ ਤੇ ਪਿੰਨਾਂ ਨਾਲ ਅਟੈਚ ਕੀਤਾ ਹੀ ਹੋਇਆ ਸੀਗਾ। ਤੇ ਆਪਾਂ ਉੱਪਰ, ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਸਿੰਗਲ ਪੈਰ ਨਾਲ ਜਿਹੜੀ ਲੈਸ ਆ ਉਹ ਹਮੇਸ਼ਾ ਉਹਦੇ ਨਾਲ ਹੀ ਲਾਓ। ਜੇ ਲੈਸ 'ਤੇ ਕੋਈ ਮੋਤੀ ਵਗੈਰਾ ਨਹੀਂ ਹੈਗਾ ਤਾਂ ਆਪਾਂ ਜੋ ਆਪਣੇ ਪੈਰ ਆਮ ਚੱਲਦਾ ਉਹ ਆਪਾਂ ਉਹੀ ਲਗਾ ਸਕਦੇ ਹਾਂ ਮਸ਼ੀਨ ਦਾ, ਪਰ ਮੋਤੀਆਂ ਵਾਲੇ 'ਤੇ ਇਸ ਤਰ੍ਹਾਂ ਦਾ ਪੈਰ ਯੂਜ਼ ਕਰੋ, ਵਧੀਆ ਰਹੇਗਾ। ਇਹ ਆਪਾਂ ਦੂਸਰੀ ਸਾਈਡ ਲਗਾ ਦਾਂਗੇ ਜੀ ਪ੍ਰੋਪਰ।
ਇੱਧਰ ਹੁਣ ਸਾਨੂੰ ਕੋਈ ਨਹੀਂ ਪਿੰਨ ਪੁੰਨ ਲਾਉਣ ਦੀ ਜ਼ਰੂਰਤ ਹੈ, ਉੱਦਾਂ ਹੀ ਬਸ ਇੱਕ ਸਾਈਡ ਆਪਾਂ ਲਗਾਤੀ। ਅਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਇਸ ਤਰ੍ਹਾਂ ਦੀ ਗਲੇ ਜਾਂ ਕਟਿੰਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।